ਤੁਸੀਂ ਇਹ ਦੇਖੋ, ਅੱਜ ਦੇਸੀ ਘੀ ਰੱਖਿਆ ਹੈ ਔਰ ਦੇਸੀ ਘੀ ਦੇ ਨਾਲ ਨਿੰਬੂ ਰੱਖਿਆ ਹੈ। ਪੇਟ ਦੇ ਮਾਮਲੇ ਹਰੇਕ ਦੇ ਕਿਉਂ ਖਰਾਬ ਹੋ ਰਹੇ ਨੇ? ਕੋਈ ਗੰਦੀ ਗੰਦੀ ਗੈਸ ਪਾਸ ਕਰੀ ਜਾ ਰਿਹਾ ਹੈ, ਕੋਈ ਪੇਟ ਨੂੰ ਫੜ ਕੇ ਬੈਠਾ ਕਿ ਜੀ ਸਾਡੇ ਦਰਦ ਬੜਾ ਹੋ ਰਿਹਾ, ਕੋਈ ਕਹਿ ਰਿਹਾ ਅਫਾਰਾ ਆ ਗਿਆ, ਕੋਈ ਕਹਿ ਰਿਹਾ ਜੀ ਮੈਨੂੰ ਤਾਂ ਸਾਰਾ ਦਿਨ ਕੌੜੇ ਕੌੜੇ ਖੱਟੇ ਖੱਟੇ ਡਕਾਰ ਹੀ ਆਈ ਜਾਂਦੇ ਨੇ, ਕੋਈ ਕਹਿ ਰਿਹਾ ਜੀ ਪੇਟ ਚੋਂ ਜਿਹੜੀ ਗੈਸ ਹੈ ਉੱਪਰ ਨੂੰ ਸਿਰ ਨੂੰ ਚੜ੍ਹਦੀ ਹੈ, ਸਿਰ ਦਰਦ ਹੋਈ ਜਾਂਦਾ।
90% ਸਟੈਂਟ ਪੈਣ ਦਾ ਕਾਰਨ ਵੀ ਸਾਡਾ ਪੇਟ ਆ।
ਸਟੰਟ ਪੈਣ ਦਾ ਕਾਰਨ?
ਬਿਲਕੁਲ ਫਰੂਕੀ ਸਾਹਿਬ।
ਸਟੰਟ ਪੈਣ ਦਾ ਕਾਰਨ ਤਾਂ ਹਾਰਟ ਹੁੰਦਾ ਜੀ।
ਨਹੀਂ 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 ਨਹੀਂ, ਹਾਰਟ ਤਾਂ ਕੋਈ 5-10% ਦਾ ਕਾਰਨ ਆ। ਜਿਨ੍ਹਾਂ ਦੇ ਪੇਟ ਖਰਾਬ ਹੋਣ ਕਰਕੇ, ਡਾਈਜੈਸ਼ਨ ਖਰਾਬ ਹੋਣ ਕਰਕੇ ਗੈਸਾਂ ਦੀ ਮਾਤਰਾ ਵੱਧ ਜੇ, ਜੋ ਗੈਸਾਂ ਦੀ ਮਾਤਰਾ ਵਧਣ ਨਾਲ ਇੱਥੇ ਕੋਈ ਮਾੜੀ ਜਿਹੀ ਤਕਲੀਫ ਹੋਈ, ਹੁਣ ਉਹ ਤਕਲੀਫ ਹੋਈ ਸੀ ਗੈਸ ਦੀ ਵਜ੍ਹਾ ਕਰਕੇ, ਪਰ ਜਦੋਂ ਉੱਥੇ ਪਹੁੰਚਣਗੇ ਉਹਨਾਂ ਇਹ ਗੈਸ ਨਹੀਂ ਕਹਿਣਾ, ਉਹਨਾਂ ਕਹਿਣਾ ਤੂੰ ਤਾਂ ਲੱਕੀ ਹੈ, ਰਾਈਟ ਟਾਈਮ ਤੇ ਆ ਗਿਆ, ਤੇਰੇ ਕੋਲ ਤਾਂ ਇੰਨਾ ਸਮਾਂ ਹੀ ਨਹੀਂ ਸੀ ਹੈਗਾ। ਪਾਇਆ ਲੰਮੇ ਤੇ ਲਾਤਾ 2 ਲੱਖ ਰੁਪਈਆ, ਚਲੋ ਜੀ ਦੋ ਸਟੰਟ ਪਾ ਕੇ ਤੋਰ ਦਿੰਦੇ ਘਰੇ।